ਬਚਨ ਕਮਾਏ ਜਿਨ੍ਹਾਂ ਗੁਰੂ ਦੇ, ਬਚਨ ਕਮਾਏ ਜਿਨ੍ਹਾਂ ਗੁਰੂ ਦੇ, ਜਿੱਤ ਲਏ ਨੇ ਪੰਜੇ ਹੀ ਵਕਾਰ।
ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ।
ਓ ਆਤਮਾ ਬਣੇਗੀ ਪਰਮਾਤਮਾ, ਗੁਰੂ ਦੀ ਕਸੌਟੀ ਜਿਹੜੀ ਸਹਿ ਗਈ। ਬ੍ਰਹਮ ਗਿਆਨੀ ਸੰਤ ਬਾਬਾ ਸਾਧ ਹੈ, ਉਸ ਨੂੰ ਲਕਾਈ ਫੇਰ ਕਹਿ ਗਈ। ਬ੍ਰਹਮ ਗਿਆਨੀ ਸੰਤ ਬਾਬਾ ਸਾਧ ਹੈ, ਉਸ ਨੂੰ ਲਕਾਈ ਫੇਰ ਕਹਿ ਗਈ।
ਓ ਸਦਾ ਹੀ ਉਹ ਜੱਗ ਵਿੱਚ ਜੀਵਦੇ, ਸਦਾ ਹੀ ਉਹ ਜੱਗ ਵਿੱਚ ਜੀਵਦੇ, ਮਨਾਂ ਤਾਈਂ ਲੈਣ ਜਿਹੜੇ ਮਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਰੱਬ ਤੋਂ ਕਰਾਉਣ ਸਾਧੂਕਾਰ।
ਸਾਰਾ ਦਿਨ ਬੰਦਗੀ ਕਮਾਵਦੇ, ਪੈਣ ਨੈਣ ਨੀਂਦਰਾਂ ਨਾ ਰਾਤ ਨੂੰ। ਚੌਂਕੜੇ ਸਜਾ ਕੇ ਗਾਉਣ ਕੀਰਤੀ, ਕਰ ਇਸ਼ਨਾਨ ਪਰਭਾਤ ਨੂੰ। ਚੌਂਕੜੇ ਸਜਾ ਕੇ ਗਾਉਣ ਕੀਰਤੀ, ਕਰ ਇਸ਼ਨਾਨ ਪਰਭਾਤ ਨੂੰ।
ਓ ਨਾਮ ਧਨ ਕਦੇ ਵੀ ਨਾ ਮੁੱਕਦਾ, ਨਾਮ ਧਨ ਕਦੇ ਵੀ ਨਾ ਮੁੱਕਦਾ, ਖਾਂਦਾ ਰਹੇ ਸਾਰਾ ਸੰਸਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ।
ਓ ਧੰਨਾ ਜੀ ਦੀ ਭਾਵਨਾ ਪਛਾਣ ਕੇ ਠਾਕੁਰ ਦਰਸ ਦੇਣ ਆਇਆ ਸੀ। ਹੋ ਕੇ ਪਰਤੱਖ ਭੋਗ ਲਾਂਵਦਾ, ਲੱਸੀ ਦਾ ਕਟੋਰਾ ਮੂੰਹ ਨੂੰ ਲਾਇਆ ਸੀ। ਹੋ ਕੇ ਪਰਤੱਖ ਭੋਗ ਲਾਂਵਦਾ, ਲੱਸੀ ਦਾ ਕਟੋਰਾ ਮੂੰਹ ਨੂੰ ਲਾਇਆ ਸੀ।
ਓ ਪਾਣੀ ਵਾਲੇ ਨੱਕੇ ਫੇਰ ਮੋੜਦਾ, ਪਾਣੀ ਵਾਲੇ ਨੱਕੇ ਫੇਰ ਮੋੜਦਾ, ਮੱਝੀਆਂ ਤੇ ਗਾਈਆਂ ਦੇ ਅਚਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਰੱਬ ਤੋਂ ਕਰਾਉਣ ਸਾਧੂਕਾਰ।
ਓ ਕਾਰਜ ਸਵਾਰੇ ਕਈ ਕਬੀਰ ਦੇ, ਨਾਮਦੇਵ ਜੀ ਦੀ ਪਾਈ ਛਾਪਰੀ। ਸਾਧੂਆਂ ਦੇ ਨਗਰ ਪਵਿੱਤਰ, ਦੇਈ ਤਾਂ ਕਿਸੇ ਦੀ ਕੀ ਹੈ ਵਾਪਰੀ। ਸਾਧੂਆਂ ਦੇ ਨਗਰ ਪਵਿੱਤਰ, ਦੇਈ ਤਾਂ ਕਿਸੇ ਦੀ ਕੀ ਹੈ ਵਾਪਰੀ।
ਓ ਦੈਂਤ ਹਰਨਾਕਸ਼ ਨੂੰ ਮਾਰਿਆ, ਦੈਂਤ ਹਰਨਾਕਸ਼ ਨੂੰ ਮਾਰਿਆ, ਪਿਆਰਾ ਪ੍ਰਹਿਲਾਦ ਲਿਆ ਉਬਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ।
ਆਓ ਲੱਜਾ ਹੈ ਦਰੂਪਤੀ ਦੀ ਰੱਖਦਾ, ਭੀਲਣੀ ਦੇ ਜੂਠੇ ਬੇਰ ਖਾਂਵਦਾ। ਭਾਗੋ ਨੂੰ ਕਰਿੰਦਾ ਸਵੀਕਾਰ ਨਾ, ਲਾਲੋ ਨੂੰ ਗਲੇ ਦੇ ਨਾਲ ਲਾਵੰਦਾ। ਭਾਗੋ ਨੂੰ ਕਰਿੰਦਾ ਸਵੀਕਾਰ ਨਾ, ਲਾਲੋ ਨੂੰ ਗਲੇ ਦੇ ਨਾਲ ਲਾਵੰਦਾ।
ਓ ਉੱਠ ਕੇ ਸਿੰਘਾਸਣ ਤੋਂ ਦੌੜਿਆ, ਉੱਠ ਕੇ ਸਿੰਘਾਸਣ ਤੋਂ ਦੌੜਿਆ, ਤੱਕਿਆ ਸੁਦਾਮਾ ਜਦੋਂ ਯਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ।
ਓ ਬੈਂਕਾ ਗੁਰਜੰਟ ਸਿੰਘ ਲਿਖੇ ਕੀ, ਬੈਂਕਾ ਗੁਰਜੰਟ ਸਿੰਘ ਲਿਖੇ ਕੀ, ਵੇਦ ਵੀ ਨਾ ਮਹਿਮਾ ਤਾਈਂ ਜਾਣਦੇ। ਮਾਣਕ ਦੇ ਸੰਗ ਗੁਰਚੇਤ ਹੈ, ਠਾਕੁਰ ਦੇ ਗੁਣਾਂ ਨੂੰ ਬਿਆਨ ਦੇ। ਮਾਣਕ ਦੇ ਸੰਗ ਗੁਰਚੇਤ ਹੈ, ਠਾਕੁਰ ਦੇ ਗੁਣਾਂ ਨੂੰ ਬਿਆਨ ਦੇ।
ਓ ਲੱਜਾ ਰੱਖ ਲਵੇ ਗੁਰੂ ਆਪ ਹੀ, ਲੱਜਾ ਰੱਖ ਲਵੇ ਗੁਰੂ ਆਪ ਹੀ, ਕਵੀ ਰਹੇ ਕਾਵਿ ਨੂੰ ਉਚਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ।
ਦਾ ਹੁਕਮ ਹੁੰਦਾ ਨਾ, ਉਵੇਂ ਹੁਕਮ ਅਨੁਸਾਰ ਉਹ ਆਪਣੀ ਸੇਵਾ, ਸੰਗਤਾਂ ਦੀ ਸੇਵਾ, ਮਹਾਂਪੁਰਸ਼ਾਂ ਦੀ ਸੇਵਾ ਕਰਾਉਂਦੇ ਨੇ। ਕਿ ਜਿੱਥੇ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ ਕਿ ਅੱਜ ਦਾ ਜਿਹੜਾ ਇਹ ਸਮਾਗਮ ਹੋਇਆ ਹੈ, ਇਸ ਦੇ ਸੰਚਾਲਕ ਮਹਾਂਪੁਰਸ਼ ਨੇ। ਉਹਨਾਂ ਨੂੰ ਆਪਾਂ ਦੁਨੀਆ ਤੇ ਕਿਉਂ ਯਾਦ ਕਰਦੇ ਹਾਂ? ਉਹਨਾਂ ਦੀ ਸੇਵਾ ਨੂੰ ਯਾਦ ਕਰਦੇ ਹਾਂ। ਕੋਈ ਇਨਸਾਨ ਨੂੰ ਨਹੀਂ ਯਾਦ ਕਰਦਾ, ਮਹਾਂਪੁਰਸ਼ਾਂ ਦੀ ਸੇਵਾ ਨੂੰ ਯਾਦ ਕਰਦੇ ਆ। ਉਹਨਾਂ ਦੇ ਵੱਲੋਂ ਵਸਾਏ ਹੋਏ, ਕੋਈ ਨਾਂ ਲੈਣ ਦੀ ਲੋੜ ਨਹੀਂ। ਗੁਰਬਾਣੀ ਦਾ ਪ੍ਰਣ ਕਹਿੰਦੇ ਕੋ ਸੋਭਾ ਨਹੀਂ, ਦੇਖਾ ਹੀ ਪ੍ਰਵਾਨ। ਕਹਿੰਦੇ ਜੇ ਕਹਿ ਕੇ ਵਡਿਆਈ ਕੀਤੀ, ਉਹ ਨਹੀਂ ਵਡਿਆਈ ਹੁੰਦੀ। ਜੋ ਦੇਖ ਕੇ ਵਡਿਆਈ ਕਰਨੀ, ਕਹਿੰਦੇ ਉਸ ਦੀ ਸੋਭਾ ਵਡਿਆਈ ਹੁੰਦੀ ਹੈ। ਸੰਤ ਮਲਕੀਤ
ਮਹਾਂਪੁਰਸ਼ ਸੰਤ ਬਾਬਾ ਕੁਲਵੰਤ ਦਾਸ ਜੀ, ਪਾਤਸ਼ਾਹੀ ਦਸਵੀਂ, ਗੁਰਦੁਆਰਾ ਸਾਹਿਬ ਦੇ ਮੁੱਖ ਪ੍ਰਬੰਧਕ ਤੇ ਸੇਵਾਦਾਰ ਬਾਬਾ ਜੀ, ਸਾਡੇ ਵਿੱਚ ਜੋ ਮਹਾਨ ਸੇਵਾ ਕਰ ਰਹੇ ਨੇ ਫੋਟੋਗ੍ਰਾਫੀ ਦੀ, ਦੀਪ ਫੋਟੋ ਸਟੇਟ ਫੋਟੋਗ੍ਰਾਫਰ ਹੈ, ਜੋ ਕਈ ਦਿਨਾਂ ਤੋਂ ਇਸ ਸਮਾਗਮਾਂ ਦੀ ਸੇਵਾ ਕਰ ਰਹੇ ਨੇ, ਉਹਨਾਂ ਦੇ ਬਹੁਤ ਬਹੁਤ ਧੰਨਵਾਦ। Sant Hamara gahina TV Channel ਸਰਦਾਰ ਮਲਕੀਤ ਸਿੰਘ ਜੀ ਮੱਲਣ ਜੋ ਕਿ ਜ਼ਿਲ੍ਹਾ ਇੰਚਾਰਜ ਨੇ, ਉਹ ਵੀ ਸੇਵਾ ਨਿਭਾ ਰਹੇ ਨੇ ਫ੍ਰੀ ਦੇ ਵਿੱਚ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਸਮਾਗਮ ਦੇ ਵਿੱਚ ਬੋਲਣ ਵਾਲੇ ਬਹੁਤ ਮਹਾਂਪੁਰਸ਼ ਨੇ, ਸਾਰਿਆਂ ਨੂੰ ਜੇ ਨਾਮ ਵੀ ਨਾ ਬੋਲ ਸਕੇ, ਅਸੀਂ ਉਹਨਾਂ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ, ਜੇ ਕਿਸੇ ਮਹਾਂਪੁਰਸ਼ ਦਾ ਨਾਮ ਬੋਲਣ ਕਰਨੋਂ ਰਹਿ ਗਿਆ, ਸਾਡੀ ਗਲਤੀ ਨੂੰ ਨਾ ਚਿਤਾਰ ਦਿਓ, ਸਾਨੂੰ ਮਾਫ ਕਰਿਓ।
ਦਾ ਲਕਸ਼, ਜ਼ਿੰਦਗੀ ਦਾ ਏਮ, ਸੰਗਤ ਜੀ, ਇੱਕੋ ਇੱਕ ਸੀ, ਪਰ ਉਪਕਾਰ। ਪਰ ਉਪਕਾਰ ਨਿਤ ਚਿਤਵਦੇ ਸੇ ਪੁੰਨ ਪ੍ਰਾਣੀ। ਗੁਰਬਾਣੀ ਵਿੱਚ ਭਾਈ ਗੁਰਦਾਸ ਨੇ ਗੁਰੂ ਘਰ ਵਿੱਚ ਸਭ ਤੋਂ ਵੱਡਾ ਪਰਉਪਕਾਰੀ ਨੂੰ ਮੰਨਿਆ, ਸਭ ਤੋਂ ਵੱਡਾ ਦਰਜਾ ਉੱਚਾ ਪਰਉਪਕਾਰੀ ਨੂੰ ਦਿੱਤਾ। ਤੋ ਮਹਾਂਪੁਰਸ਼ਾਂ ਨੇ ਸਾਰੀ ਜ਼ਿੰਦਗੀ ਅਖੀਰਲੇ ਬਚਨ ਫਤਿਹ।
ਮੰਨ ਲਓ ਕਿ ਆਪਦੇ ਤਖਤ ਤੋਂ ਇੱਥੇ ਪਏ, ਮੈਨੂੰ ਕਹਿੰਦੇ, ਕਾਕਾ, ਮੇਰੀਆਂ ਤਿੰਨ ਚਾਰ ਗੱਲਾਂ ਸੁਣ। ਜੇ ਕਹਿੰਦੇ ਮੈਂ ਵਿੱਦਿਆ ਪੜ੍ਹੀ, ਉਹ ਵੀ ਸਾਰੀ ਦੁਨੀਆ ਤੇ ਲਾਤੀ, ਦੁਨੀਆ 'ਚ ਵੰਡਤੀ। ਜੇ ਮੈਂ ਵੈਦਿਕ ਸਿੱਖਿਆ, ਉਹ ਵੀ ਦੁਨੀਆ 'ਚ ਵੰਡਤੀ। ਜੇ ਮੇਰੇ ਕੋਲ ਕੋਈ ਸੰਪਤੀ ਆਈ, ਉਹ ਵੀ ਮੈਂ ਦੁਨੀਆ ਤੇ ਲਾਈ। ਜੋ ਵੀ ਕੁਛ ਮੇਰੇ ਕੋਲ, ਕਹਿੰਦੇ ਮੇਰਾ ਜਿਹੜਾ ਖਲੜਾ, ਖਲੜਾ ਆਹ ਸ਼ਬਦ ਬੋਲੇ, ਕਹਿੰਦੇ ਮੈਂ ਚੰਨ ਵੀ ਲਾਹ ਕੇ ਦੁਨੀਆ ਤੇ ਲਾਇਆ। 60 ਸਾਲ ਮੈਂ ਝਾੜੂ ਫੇਰਿਆ ਦੁਨੀਆ ਦਾ ਪਬਲਿਕ ਦਾ, ਅੱਜ ਮੈਂ ਖਾਲੀ ਐ ਤੇ ਸੁਰਖਰੂ ਐ। ਐਸੇ ਮਹਾਂਪੁਰਸ਼ਾਂ ਦਾ ਭਾਈ, ਜਾ ਕੇ ਦਰਸ਼ ਪਾਪ ਕੋਟ ਉਤਾਰੇ, ਭੇਟਤ ਸੰਗ ਹੋਏ ਭਉਜਲ ਤਾਰੇ। ਐਸੇ ਮਹਾਂਪੁਰਸ਼ਾਂ ਦੇ ਭਾਈ ਤੁਸੀਂ ਸਾਰੇ ਸੰਗੀ ਐ, ਸੰਗ ਕੀਤਾ। ਤਾਂ ਗੁਰਬਾਣੀ ਨੇ ਇਹ ਵੀ ਮੋਹਰ ਲਾਈ ਹੈ, ਨਾਨਕ ਕੱਚੜਿਆ ਸੋ ਤੋੜ। ਕੱਚੇ ਕੌਣ ਹੈ? ਜਿਹੜੇ ਆਪ ਨੂੰ ਛੱਡ ਜਾਂਦੇ ਆ। ਨਾਨਕ ਕੱਚੜਿਆ ਸੋ ਤੋੜ, ਧੂੜ ਸੱਜਣ ਸੰਤ ਪੱਕਿਆਂ। ਅੱਗੇ ਪਤਾ ਕੀ ਆਖਦੇ ਆ? ਕਹਿੰਦੇ ਓਏ ਜੀਵੰਦੇ ਵਿਛੜੈ, ਕਹਿੰਦੇ ਉਹ ਜਿਉਂਦੇ ਤਾਂ ਵਿਛੜ ਜਾਣਗੇ, ਓਏ ਮੋਇਆਂ ਨਾ ਜਾਹੀ ਛੋੜ। ਕਹਿੰਦੇ ਮਰਿਆਂ ਨੂੰ ਨਹੀਂ ਛੱਡਦੇ। ਤਾਂ ਅੱਜ ਮੈਂ ਬਹੁਤਾ ਲੰਮਾ ਨਾ ਜਾਵਾਂ। ਨਾਨਕ ਕਹਿੰਦੇ ਹੁੰਦੇ ਸੀ, ਉਹ ਸ਼ਬਦ ਬੋਲਦੇ ਸੀ, ਲੈ ਵੀ ਬਾਬਾ ਨਾਨਕਾ, ਮੇਰੀ ਨਿਭ ਗਈ, ਮੇਰੀ ਨਿਭਾਤੀ। ਪਹਿਲੀ ਗੱਲ ਤਾਂ ਮੈਨੂੰ ਕਈ ਵਾਰ ਵੱਧ ਵੀ ਜਾਂਦੀ ਹੈ। ਚਾਰ ਪੰਜ ਗਊਸ਼ਾਲਾ ਮਹਾਂਪੁਰਸ਼ ਰੋਜ਼ ਚਲਾਉਂਦੇ ਆ, ਤਾਂ ਹੁਣ ਸਰੀਰ ਥੋੜਾ ਜਿਹਾ ਬਿਮਾਰ ਰਹਿਣ ਕਰਕੇ ਇੱਕ
ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤੇ।
ਰੱਬ ਦੇ ਆ ਸਾਧੂਆਂ ਦਾ ਦਰਬਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਸੋਚ ਸੋਚ ਮੂੰਹੋਂ ਗੱਲ ਕੱਢਦੇ, ਸਾਧੂ ਕਦੇ ਪੋਲਾ ਨਹੀਂ ਬਚਨ ਛੱਡਦੇ, ਸਾਧੂ ਕਦੇ ਪੋਲਾ ਨਹੀਂ ਬਚਨ ਛੱਡਦੇ।
ਸਾਧੂਆਂ ਦੀ ਮੋੜਦਾ ਨਾ ਕਰਤਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਸੁੱਕੀਆਂ ਵੇਲਾਂ ਨੂੰ ਸਾਧੂ ਫਲ ਲਾਵਦੇ, ਸੁੱਕੀਆਂ ਵੇਲਾਂ ਨੂੰ ਸਾਧੂ ਫਲ ਲਾਵਦੇ, ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਵੰਦੇ, ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਵੰਦੇ।
ਡੁੱਬਦੇ ਹੋਇਆਂ ਨੂੰ ਸਾਧੂ ਦਿੰਦੇ ਤਾਰ ਜੀ। ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ। ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਰਸਤਾ ਵਿਖਾਉਂਦੇ ਭੁੱਲੀ ਹੋਈ ਲੁਕਾਈ ਨੂੰ, ਇਹ ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ, ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ।
ਤਪਦੇ ਦਿਲਾਂ ਨੂੰ ਤਪਦੇ ਦਿਲਾਂ ਨੂੰ ਸਾਧੂ ਦਿੰਦੇ ਠਾਰ ਜੀ।
ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ। ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਹਰ ਕੋਈ ਨੀ ਸੰਤਾਂ ਦੀ ਰਮਜ ਜਾਣਦਾ, ਹਰ ਕੋਈ ਨੀ ਸੰਤਾਂ ਦਾ ਪਿਆਰ ਮਾਣਦਾ, ਹਰ ਕੋਈ ਨੀ ਸੰਤਾਂ ਦਾ ਪਿਆਰ ਮਾਣਦਾ।
ਸਾਧੂਆਂ ਨੂੰ ਭਾਉਂਦਾ ਨਹੀਂ ਜੇ ਹੰਕਾਰ ਜੀ। ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ। ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਨੀਵਾਂ ਹੋ ਜੋ ਸਾਧੂ ਦੀ ਸ਼ਰਨ ਆਉਂਦਾ ਹੈ, ਨੀਵਾਂ ਹੋ ਜੋ ਸਾਧੂ ਦੀ ਸ਼ਰਨ ਆਉਂਦਾ ਹੈ, ਉਹ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦਾ ਹੈ, ਉਹ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦਾ ਹੈ।
ਮਿਲਦੇ ਪਦਾਰਥ ਇਹਨਾਂ ਤੋਂ ਚਾਰ ਜੀ। ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ। ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਦੁਨੀਆ ਦਾ ਭਲਾ ਸਾਧੂਆਂ ਨੇ ਲੋੜਿਆ, ਸਾਧੂਆਂ ਦਾ ਕਿਹਾ ਰੱਬ ਵੀ ਨਾ ਮੋੜਿਆ, ਸਾਧੂਆਂ ਦਾ ਕਿਹਾ ਰੱਬ ਵੀ ਨਾ ਮੋੜਿਆ।
ਵੱਡੇ ਭਾਗਾਂ ਵਾਲੇ ਸਾਧੂਆਂ ਦੇ ਯਾਰ ਜੀ। ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ। ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਬੋਲੋ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਈ ਸਹਾਇ। ਗੁਰੂ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਨ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਕਉ ਜਾਪੈ ਧਾਏ, ਸਭ ਥਾਈ ਹੋਇ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਇ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਕੇ ਅਣਡਿਠ ਕੀਤਾ। ਤਿਨਾਂ ਪਿਆਰਿਆਂ, ਉਸ ਪਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ। ਸੇਵਾਵਾਂ ਵੱਡੀਆਂ ਬਖਸ਼ਿਸ਼ਾਂ ਦੇ ਨਾਲ ਨਿਵਾਜਿਆ। ਪਾਤਸ਼ਾਹ ਜੀ, ਉਹ ਅੱਜ ਦੇ ਦਿਨ ਆਪ ਜੀਆਂ ਦੀ ਹਜ਼ੂਰੀ ਵਿੱਚ ਆਪਣੇ ਸ਼ਿਸ਼ ਰਮੇਸ਼ਵਰ ਸਿੰਘ ਜੀ ਨੂੰ ਆਪਣਾ ਜਾਮਨਸ਼ੀਨ ਗੱਦੀ ਨਸ਼ੀਨ ਨਿਯੁਕਤ ਕੀਤਾ। ਸਮੁੱਚੇ ਹੀ ਸੰਪਰਦਾਇ ਗੁਰਸਿੱਖਾਂ ਵੱਲੋਂ, ਸਮੁੱਚੇ ਹੀ ਸੰਤ ਭੇਖਾਂ ਵੱਲੋਂ ਦਸਤਾਰਬੰਦੀ ਦੀ ਰਾਹ ਰੀਤ ਦੇ ਅਨੁਸਾਰ ਮਰਿਆਦਾ ਨਿਭਾਈ। ਪਾਤਸ਼ਾਹ ਜੀਓ, ਮਨ ਬਾਣੀ ਸਰੀਰ ਕਰਕੇ ਆਪ ਜੀਆਂ ਦੀ ਹਜ਼ੂਰੀ ਵਿੱਚ ਵਿਚਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਅੱਗੇ ਵਾਸਤੇ ਸਮੱਗਰੀ ਰਾਗ ਮੇਰੀ, ਦਾਸ ਜਾਣ ਕਰ ਦਾਸ ਪਰ ਕੀਜੈ ਕਿਰਪਾ ਅਪਾਰ। ਆਪ ਹਾਥ ਦੈ ਰਾਖ ਮੋਹਿ, ਮਨ ਵਚਨ ਕਰਮ ਬਚਨ ਵਿਚਾਰ ਦੇ ਮਹਾਵਾਕ ਅਨੁਸਾਰ ਪਾਤਸ਼ਾਹ ਜੀਓ, ਤਰਸ ਦਾ ਮੱਥ ਰੱਖ ਕਰਕੇ ਉੱਚੀਆਂ ਸੁੱਚੀਆਂ ਸੇਵਾਵਾਂ, ਉੱਚੇ ਸੁੱਚੇ ਦੀਵਾਨ ਬਖਸ਼ਿਸ਼ ਕਰਕੇ ਪਾਤਸ਼ਾਹ ਜੀਓ, ਵਿੱਚ ਵਰਤ ਕਰਕੇ ਨਿਭਾਉਣ ਦੀ ਸ਼ਕਤੀ ਪ੍ਰਦਾਨ ਕਰਨੀ। ਸਮੁੱਚੇ ਹੀ ਮਹਾਂਪੁਰਸ਼ਾਂ ਦੇ ਸੀਸ ਤੇ ਰਹਿਮਤ ਦਾ ਹੱਥ ਰੱਖ ਕਰਕੇ ਦਰ ਘਰ ਦੀਆਂ ਸੇਵਾਵਾਂ, ਗੁਰੂ ਗ੍ਰੰਥ, ਗੁਰੂ ਪੰਥ ਦੀਆਂ ਉੱਚੀਆਂ ਸੁੱਚੀਆਂ ਸੇਵਾਵਾਂ ਪਾਤਸ਼ਾਹ ਜੀਓ, ਵਿੱਚ ਵਰਤ ਕਰਕੇ ਲੈਂਦੇ ਰਹਿਣਾ ਘਰ ਬਾਹਰ।
ਸਾਧ ਕੀ ਸੋਭਾ ਸਾਧ ਬਨਿਆਈ। ਨਾਨਕ ਸਾਧ ਪ੍ਰਭ ਭੇਦ।
ਨਾ ਪਾਈ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਮੈਲ ਕੋਈ ਪੁੱਟ ਅਗੂ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਪਿੰਗਲ ਪਰਬਤ ਪਾਰ ਪਰੇ, ਖਾਲ ਚਤੁਰ ਬਕੀਤਾ। ਅੰਧਲੇ ਤੇ ਪਵਨ ਸੂਝਿਆ, ਗੁਰ ਭੇਟ ਪੁਨੀਤਾ। ਅੰਧਲੇ ਤੇ ਪਵਨ ਸੂਝਿਆ, ਗੁਰ ਭੇਟ ਪੁਨੀਤਾ। ਮੈਲ ਕੋਈ ਪੁੱਟ ਅਗੂ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਐਸੀ ਭਗਤ ਗੋਬਿੰਦ ਕੀ ਕੀਟ ਹਸਤੀ ਜੀਤਾ।
ਜੋ ਜੋ ਕੀਨੋ ਆਪਣੋ, ਤਿਸ ਅਭੈ ਦਾਨ ਦੀਤਾ। ਮੈਲ ਕੋਈ ਪੁੱਟ ਅਬ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਸਿੰਘ ਬਿਲਾਈ ਹੋਏ ਗਇਓ, ਤ੍ਰਿਨ ਮੇਰ ਦਿਖੀਤਾ। ਸ਼ਰਮ ਕਰਤੇ ਦਮ ਆਦਿ ਕੋ, ਤੇ ਗਣੀਤ ਨੀਤਾ। ਮੈਲ ਕੋਈ ਪੁੱਟ ਅਬ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਕਵਨ ਵਡਾਈ ਕਹਿ ਸਕੋ, ਬੇਅੰਤ ਗੁਣੀਤਾ। ਕਰ ਕਿਰਪਾ ਮੋਹਿ ਨਾਮ ਦੇ, ਮੋਹਿ ਨਾਮ ਦੇਹੋ ਕਰ ਕਿਰਪਾ, ਕਿਰਪਾ ਮੋਹਿ ਨਾਮ ਦੇਹੋ। ਕਵਨ ਵਡਾਈ ਕਹਿ ਸਕੋ ਬੇਅੰਤ ਗੁਣੀਤਾ। ਕਰ ਕਿਰਪਾ ਮੋਹਿ ਨਾਮ ਦੇਹੋ, ਨਾਨਕ ਤਰਸ ਰੀਤਾ। ਮੈਲ ਕੋਈ ਕੋਟ ਅਗ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮੈਲ ਕੋਈ ਕੋਟ ਅਗ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਸੁਨੋ ਮੇਰੇ ਮੀਤਾ। ਸੁਨੋ ਮੇਰੇ ਮੀਤਾ।